ਹਾਂਜੀ ਮਿੱਤਰੋ, ਕਿਵੇਂ ਹੋ? ਉਮੀਦ ਹੈ ਵੀ ਸਾਰੇ ਜਾਣੇ ਵਧੀਆ ਹੋਵੋਗੇ ਤੇ ਇੰਜੋਏ ਕਰ ਰਹੇ ਹੋਵੋਗੇ। ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਬਠਿੰਡੇ ਦੇ ਮੇਲੇ ਵਿੱਚ। ਉਂਝ ਤਾਂ ਇਹ ਮੇਲਾ ਹਰ ਦੋ ਤਿੰਨ ਮਹੀਨਿਆਂ ਬਾਅਦ ਗੱਡ ਦਿੰਦੇ ਆ ਪਤੰਦਰ ਬਠਿੰਡੇ 'ਚ, ਪਰ ਅੱਜ ਮੈਂ ਕਿਹਾ ਚੱਲ ਬਲੌਗ ਬਣਾ ਕੇ ਤੁਹਾਨੂੰ ਸਾਰਾ ਦਿਖਾਉਣੇ ਆ ਵੀ ਕੀ ਕੁਛ ਹੁੰਦਾ। ਵੈਸੇ ਇਸ ਵਾਰ ਮੇਲਾ ਕੁਛ ਜ਼ਿਆਦਾ ਵੱਡਾ ਲੱਗਿਆ ਹੋਇਆ, ਦੁਕਾਨਾਂ ਦੁਕੂਨਾਂ ਵੱਧ ਲੱਗੀਆਂ ਹੋਈਆਂ ਨੇ। ਆਹ ਦੇਖੋ ਬਬਲੂ ਇੱਧਰ ਆਪਦਾ ਬਲੌਗ ਬਣਾਈ ਜਾਂਦਾ, ਮੈਨੂੰ ਲੱਗਦਾ ਲਾਈਵ ਹੋਇਆ ਬੈਠਾ ਇਹ। ਅਤੇ ਅਸੀਂ ਕਰ ਲਈ ਐਂਟਰੀ ਮੇਲੇ ਦੇ ਵਿੱਚ, ਮੈਂ ਅਤੇ ਬਬਲੂ ਗਏ ਹੋਏ ਸੀ ਵੀ। ਆਹ ਦੇਖੋ ਚਾਰੇ ਪਾਸੇ ਰੌਣਕਾਂ, ਬਹੁਤ ਵਧੀਆ ਮਾਹੌਲ ਬਣਿਆ ਹੋਇਆ ਚਾਰੇ ਪਾਸੇ ਅਤੇ ਕਾਫੀ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ। ਲੋਕ ਆਪਣੀਆਂ ਫੈਮਲੀਆਂ ਦੇ ਨਾਲ, ਬੱਚਿਆਂ ਦੇ ਨਾਲ ਇੱਧਰ ਆਏ ਹੋਏ ਨੇ। ਠੀਕ ਹੈ ਜੀ, ਅਤੇ ਆਪਾਂ ਅੱਗੇ ਨੂੰ ਤੁਰ ਪਏ। ਇੱਧਰ ਆ ਕੇ ਆਪਾਂ ਵਿਜ਼ਿਟ ਕੀਤਾ ਦੁਕਾਨਾਂ 'ਤੇ। ਆਹ ਦੇਖੋ ਦੁਕਾਨਾਂ ਲੱਗੀਆਂ ਹੋਈਆਂ ਨੇ ਇੱਧਰ, ਭਾਂਡਿਆਂ ਭੁੰਡਿਆਂ ਦੀਆਂ, ਕਰੋਕਰੀ ਕਰੂਕਰੀ ਜਿਹੀ ਮਿਲੀ ਜਾਂਦੀ ਹੈ। ਰੇਟ ਵੀ ਕਾਫੀ ਜਾਇਜ਼ ਨੇ ਵੈਸੇ ਇਹਨਾਂ ਦੇ, ਅਤੇ ਕਾਫੀ ਵਰਾਇਟੀ ਦਾ ਮਾਲ ਇੱਧਰ ਪਿਆ ਹੋਇਆ। ਅਤੇ ਆਹ ਦੇਖੋ ਜੀ, ਲੇਡੀ ਸ਼ੋਪਿੰਗ ਕਰ ਰਹੀਆਂ ਨੇ, ਵੈਸੇ ਬੰਦੇ ਵੀ ਕਰ ਰਹੇ ਸੀ ਸ਼ੋਪਿੰਗ ਕਾਫੀ, ਇਹ ਨਹੀਂ ਗੱਲ ਹੈ ਇਕੱਲੇ ਲੇਡੀਜ਼ ਕਰ ਰਹੀਆਂ ਨੇ। ਅਤੇ ਉਸ ਤੋਂ ਬਾਅਦ ਇਹ ਇੱਧਰ ਆ ਗਏ ਆਪਾਂ, ਇੱਧਰ ਝੂਲਿਆਂ ਵੱਲ ਨੂੰ ਆ ਗਏ। ਆ ਬਬਲੂ ਵਿੱਚ ਵੱਜੀ ਜਾਂਦਾ ਵੀ ਯਾਰ ਬਿਨਾਂ ਗੱਲ ਤੋਂ, ਇਹਨੂੰ ਹੁਣ ਮੈਂ ਕਹਿ ਵੀ ਨਹੀਂ ਸਕਦਾ, ਬਾਅਦ 'ਚ ਵੋਇਸ ਓਵਰ ਕੀਤੀ ਹੈ ਵੀ ਪਾਸੇ ਹਟ ਜਾ ਭਰਾਵਾ। ਆਹ ਦੇਖੋ Jhoole ਬਈ, ਜਵਾਕਾਂ ਵਾਲੇ Jhoole ਦੇਖ ਲਓ। ਇੱਧਰ ਪਹਿਲਾਂ ਸਵੀਮਿੰਗ ਪੂਲ ਜਿਹਾ ਬਣਾ ਰੱਖਿਆ ਅਤੇ ਇੱਧਰ ਸ਼ੈੱਡ ਰੱਖੇ ਨੇ। ਆਹ ਇੱਧਰ ਕਿਸ਼ਤੀਆਂ ਆਈਆਂ ਅਤੇ ਜਵਾਕ ਲਈ ਜਾਂਦੇ ਆ ਬਈ, ਵੈਸੇ ਵੀ ਛੁੱਟੀਆਂ ਹੋ ਰਹੀਆਂ, ਨਜ਼ਾਰੇ ਲਈ ਜਾਂਦੇ ਆ ਫੁੱਲ ਨਜ਼ਾਰੇ ਦੇ ਵਿੱਚ। ਉਸ ਤੋਂ ਬਾਅਦ ਆ ਬਈ ਘੋੜਿਆਂ ਵਾਲਾ ਦੇਖ ਲਓ, ਬਚਪਨ ਦੇ ਵਿੱਚ ਆਪਾਂ ਵੀ ਬਹੁਤ ਝੂਟੇ ਲੈਤੇ ਆ ਇਸ 'ਤੇ, ਹੈ ਨਾ। ਅਤੇ ਉਸ ਉੱਧਰ ਦੇਖੋ ਭਾਈ, ਉੱਧਰ ਆਹ ਘੁੱਗੀਆਂ ਜਿਹੀਆਂ ਬਣੀਆਂ ਹੋਈਆਂ ਨੇ, ਇਹਦੇ ਉੱਤੇ ਜਵਾਕ ਲੈ ਰਹੇ ਨਜ਼ਾਰੇ, ਸਕੂਟਰ ਸਕਾਟਰ ਜੇ। ਬਹੁਤ ਵਧੀਆ ਆਪਾਂ ਨੂੰ, ਮੈਂ ਪਹਿਲਾਂ ਆਪਾਂ ਨੂੰ ਬਹੁਤ ਵਧੀਆ ਲੱਗਦਾ ਹੁੰਦਾ ਸੀ, ਚਲੋ ਹੁਣ ਤਾਂ ਆਪਣਾ ਮਤਲਬ ਵੱਡੇ ਹੋ ਗਏ ਆਪਣਾ। ਆਹ ਇੱਧਰ ਸੈਲਫੀ ਵਾਲਾ ਜੁਗਾੜ ਜਿਹਾ ਬਣਿਆ ਹੋਇਆ, ਲੋਕ ਇੱਥੇ ਸੈਲਫੀ, ਇਹਦਾ ਮੈਨੂੰ ਸਮਝ ਨਹੀਂ ਆਇਆ ਲੋਕ ਪੰਜਾਹ ਰੁਪਏ ਕਾਹਦੇ ਵਾਸਤੇ ਦਿੰਦੇ ਨੇ ਇਹਦੇ ਬਈ, ਵਿਆਹਾਂ ਦੇ ਵਿੱਚ ਤਾਂ ਇਹ ਫ੍ਰੀ ਮਿਲ ਜਾਂਦਾ ਗਾ ਉੱਦਾਂ, ਇਹ ਐਡੀ ਗੱਲਬਾਤ ਵੀ ਨਹੀਂ ਮੈਨੂੰ ਲੱਗਦੀ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਮਿੱਤਰੋ
ਤੇ ਉਸ ਤੋਂ ਬਾਅਦ ਬਾਈ ਆਪਾਂ ਝੂਲੇ ਝਾਲੇ ਵੀ ਦੇਖੇ। ਝੂਲੇ ਝਾਲਾਂ 'ਤੇ ਦੇਖ ਕੇ ਆਪਾਂ ਨੂੰ ਹੁੰਦੀ ਹੈ ਘਬਰਾਹਟ, ਆਪਾਂ ਉਹ ਐਂ ਛੱਡਤਾ। ਵੈਸੇ ਸ਼ੋਰਟ ਆਪਾਂ ਤੁਹਾਡੇ ਵਾਸਤੇ ਬਣਾ ਰੱਖਿਆ। ਅਤੇ ਫਿਰ ਆਹ ਦੇਖੋ ਦੂਜੀ ਦੁਕਾਨ ਕਰੋਕਰੀ ਦੀ ਲੱਗੀ ਹੋਈ ਹੈ। ਇੱਥੇ ਚੈਨਾ ਚੂਨਾ ਦੇ ਭਾਂਡੇ ਬਹੁਤ ਸਸਤੇ ਰੇਟਾਂ ਵਿੱਚ ਮਿਲੀ ਜਾਂਦੇ ਆ। ਡੇਢ ਡੇਢ ਸੌ ਰੁਪਏ ਦੀਆਂ ਪਲੇਟਾਂ ਆਈਆਂ ਅਤੇ ਆਹ ਦੋ ਦੋ ਸੌ ਰੁਪਏ ਦੇ ਜਿਹੜੇ ਆਹ ਸਬਜ਼ੀ ਸੁਬਜ਼ੀ ਪਾਉਣ ਵਾਲੇ ਹੁੰਦੇ ਨੇ, ਹੈ ਨਾ। ਬਹੁਤ ਵਧੀਆ, ਬਹੁਤ ਸੋਹਣੇ ਡਿਜ਼ਾਈਨਾਂ ਦੇ ਬਣੇ ਹੋਏ ਸੀ। ਵਿਜ਼ਿਟ ਕਰਕੇ ਤੁਸੀਂ ਖਰੀਦ ਸਕਦੇ ਹੋ ਇੱਥੋਂ, ਠੀਕ ਹੈ। ਆਹ ਦੇਖੋ ਡੇਢ ਸੌ ਰੁਪਈਆ, ਦੋ ਸੌ ਰੁਪਈਆ, ਰੇਟ ਕੋਈ ਬਾਹਲੇ ਨਹੀਂ ਹੈਗੇ ਵੈਸੇ ਮਾਰਕੀਟ ਦੇ ਹਿਸਾਬ ਨਾਲ। ਆਹ ਦੇਖੋ ਸਾਹਮਣੇ, ਅਤੇ ਆਪਾਂ ਤੁਰ ਪਏ ਅੱਗੇ ਵੱਲ। ਆਹ ਤੁਹਾਨੂੰ ਚੈੱਕ ਕਰ ਰਿਹਾ ਬਬਲੂ ਫੇਰ ਵਿੱਚ ਆ ਗਿਆ ਪਤੰਦਰ, ਇਹ ਨਹੀਂ ਹਟਦਾ ਪਰਾਂ। ਅਤੇ ਆਹ ਦੇਖੋ ਇੱਧਰ ਬਈ ਛੱਲੀਆਂ ਭੁੰਨ ਭੁੰਨ ਕੇ ਨਹੀਂ ਉਬਾਲ ਕੇ ਦੇਈ ਜਾਂਦੇ ਨੇ ਛੱਲੀਆਂ, ਹੈ ਨਾ। ਅਤੇ ਰੇਟ ਉਹ ਤੋਂ ਪੁੱਛਿਆ ਸੀ ਬਾਈ ਤੋਂ, ਕਹਿੰਦਾ ਵੀ ਪੰਜਾਹਾਂ ਦੀ ਹੈ। ਮੈਂ ਕਿਹਾ ਯਾਰ ਬਾਹਲਾ ਮਹਿੰਗਾ ਲਾਈ ਜਾਂਦੇ, ਅਸੀਂ ਖਾਧਾ ਪੀਤਾ ਵੈਸੇ ਕੁਛ ਨਹੀਂ। ਆਹ ਬੇਲਪੂਰੀ, ਝਾਲ ਮੂਰੀ ਜਿਹੜੀ ਆਪਣਾ ਨਮਕੀਨ ਸੌਦਾ ਪਿਆ, ਦੇਖੋ ਭੁਜੀਏ ਭਾਜੀਏ ਪਏ ਨੇ ਇੱਧਰ, ਠੀਕ ਹੈ। ਅਤੇ ਪੰਜਾਹ ਰੁਪਈਏ ਬਈ ਇਹਦਾ ਰੇਟ ਸੀਗਾ। ਅਸੀਂ ਇਹ ਵੀ ਨਹੀਂ ਖਾਧਾ, ਵੈਸੇ ਤਾਂ ਅਸੀਂ ਡੱਕੇ ਹੋਏ ਸੀ ਫੁੱਲ ਯਾਰ Khan peen ਦੇ। ਅਤੇ ਉਸ ਤੋਂ ਬਾਅਦ ਕਿਤਾਬਾਂ ਦਾ ਇੱਥੇ ਕਾਫੀ ਵਧੀਆ ਸਟਾਲ ਲੱਗੀ ਹੋਈ ਸੀਗੀ। ਜੇ ਬੁੱਕਸ ਦਾ ਕੋਈ ਲਵਰ ਹੈਗਾ ਤਾਂ ਬੁੱਕਸ ਲੈ ਸਕਦਾ। ਅਤੇ ਆਹ ਦੇਖੋ ਸੋਹਣੇ ਸੋਹਣੇ ਫੁੱਲ ਵੀ ਲੱਗੇ ਹੋਏ ਨੇ ਵੀ ਇੱਧਰ, ਫਲਾਵਰ ਜਿਹੜੇ ਪਲਾਸਟ ਆਪਣਾ ਪਲਾਸਟਿਕ ਵਾਲੇ ਹੁੰਦੇ ਨੇ ਗੁਲਦਸਤੇ ਜਿਹੇ, ਉਹ ਵੀ ਲੱਗੇ ਹੋਏ ਸੀਗੇ।
ਠੀਕ ਹੈ। ਅਤੇ ਬਬਲੂ ਫੇਰ ਅੱਗੇ ਤੁਰਿਆ ਫਿਰਦਾ ਭਰਾਵਾ, ਮੈਂ ਉਹਨੂੰ ਬੜਾ ਕਿਹਾ ਪਰਾਂ ਹੋ ਜਾ, ਪਰ ਫੇਰ ਆ ਜਾਂਦਾ ਹੈ ਵਾਰ ਵਾਰ। ਅਤੇ ਉਸ ਤੋਂ ਬਾਅਦ ਇੱਧਰ Khan peen ਦਾ ਸੌਦਾ ਲੱਗਿਆ ਸੀ, ਡੋਸਾ, ਰੁਮਾਲੀ ਰੋਟੀ, ਚਾਂਪ, ਕਾਫੀ ਵਧੀਆ ਵਧੀਆ ਡਿਸ਼ਾਂ ਲੱਗੀਆਂ ਹੋਈਆਂ ਸੀ ਅਤੇ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਇੱਧਰ ਬਾਈ Chole bhature, ਆਹ ਦੇਖ ਜਵਾਕ ਜਿਹਾ ਦੇਖ ਕੇ ਖੁਸ਼ ਹੋ ਗਿਆ ਅਤੇ ਬਾਈ ਉਹਨੂੰ ਕਹਿੰਦਾ ਤੇਰੀ ਵੀਡੀਓ ਬਣਾਈ ਜਾਂਦੇ ਆ, ਕਹਿੰਦਾ ਕੋਈ ਗੱਲ ਨਹੀਂ ਬਾਈ ਬਣਾ ਲੈਣ ਦੇ। ਅਤੇ ਇੱਧਰ ਲੱਗੀ ਹੋਈ ਆ ਬਾਈ ਪਾਓ ਭਾਜੀ। ਪਾਓ ਭਾਜੀ ਵੈਸੇ ਠੀਕ ਠਾਕ ਸੀ, ਅਸੀਂ ਖਾਧੀ ਸੀ ਇਹ, ਕੋਈ ਇੰਨਾ ਟੇਸਟ ਸਾਨੂੰ ਲੱਗੀ ਨਹੀਂ ਗੱਲਬਾਤ ਯਾਰ। ਅਤੇ ਉਸ ਤੋਂ ਬਾਅਦ ਆਹ ਦੇਖੋ ਇੱਧਰ ਗੋਲ ਗੱਪੇ ਹੈ, ਠੀਕ ਹੈ ਜੀ। ਆਹ ਸਪੈਸ਼ਲ ਸਿੱਡੂ ਤੁਹਾਨੂੰ ਦਿਖਾਉਂਦੇ ਆਪਾਂ ਸਿੱਡੂ, ਇਹ ਆਹ ਦੇਖੋ ਸਿੱਡੂ ਅਤੇ ਮੋਮੋਸ ਹਿਮਾਚਲ ਦੇ, ਬਬਲੂ ਦੀਦੀ ਕੇ ਹਿਮਾਚਲੀ। ਇਹ ਕਾਫੀ ਟੇਸਟੀ ਹੁੰਦੀ ਹੈ ਖਾਣ 'ਚ। ਵੈਸੇ ਸਾਨੂੰ ਭੁੱਖ ਹੈ ਨਹੀਂ ਸੀ, ਨਹੀਂ ਮੈਂ ਜ਼ਰੂਰ ਖਾ ਕੇ ਜਾਂਦਾ। ਨੈਕਸਟ ਟਾਈਮ ਆਵਾਂਗੇ ਤਾਂ ਖਾ ਕੇ ਜਾਵਾਂਗੇ। ਇਹਦੇ ਨਾਲ ਹਰੀ ਚਟਨੀ ਦੇਈ ਜਾਂਦੇ ਸੀ। ਅਤੇ ਉਸ ਤੋਂ ਬਾਅਦ ਇੱਧਰ ਚਾਈਨੀਜ਼, ਆਹ ਦੇਖੋ ਨੇਪਾਲੀ ਸਾਹਮਣੇ ਖੜ੍ਹੇ ਆ, ਚਾਈਨੀਜ਼ ਆਈਟਮਾਂ ਲੱਗੀਆਂ ਹੋਈਆਂ। ਵੈਸੇ ਚਾਈਨੀਜ਼ ਆਈਟਮਾਂ ਮੈਂ ਪ੍ਰੈਫਰ ਨਹੀਂ ਕਰਦਾ ਕਿਉਂਕਿ ਯਾਰ ਸਿਹਤ ਵਾਸਤੇ ਇਹ ਜ਼ਿਆਦਾ ਵਧੀਆ ਨਹੀਂ ਹੁੰਦੀਆਂ। ਉਸ ਤੋਂ ਬਾਅਦ ਆ ਸ਼ਹਿਦ ਸ਼ੂਦ ਜਿਹੇ ਪਏ ਹੋਏ ਨੇ, ਇੱਧਰ ਅਸੀਂ ਵੜ ਗਏ। ਗਰਮੀ ਬਾਹਲੀ ਸੀ, ਕੂਲਰ ਚੱਲੀ ਜਾਂਦੀ, ਦੋ ਮਿੰਟ ਖੜ੍ਹ ਕੇ ਨਾਲ ਤਾਂ ਲੈ ਲਈ ਹਵਾ ਅਤੇ ਨਾਲੇ ਆ ਚੈੱਕ ਕੀਤੇ ਸ਼ਹਿਦ ਸ਼ੂਦ ਜੇ ਹੈ ਨਾ। ਇੱਥੇ ਇੱਕ ਚੀਜ਼ ਆਹ ਦੇਖੋ ਬਈ ਇੱਧਰ ਉਹੀ ਗੁਲਦਸਤੇ ਜੇ ਵਾਲੀਆਂ ਸਮਾਨ ਪਿਆ ਗਾ ਸਾਰਾ, ਠੀਕ ਹੈ। ਅਤੇ ਥੋੜ੍ਹਾ ਜਿਹਾ ਅਸੀਂ ਅੱਗੇ ਨੂੰ ਵਧੇ ਤਾਂ ਇੱਧਰ ਚੈੱਕ ਕਰੋ ਬਈ, ਆਹ ਕੂਲਰ ਦੀ ਹਵਾ ਵੱਜੀ ਜਾਂਦੀ ਹੈ ਪਿੱਛੋਂ। ਇੱਧਰ ਕੱਪੜੇ ਕੁੱਪੜੇ ਜੇ ਮਿਲ ਜਾਣਗੇ, ਲੇਡੀਜ਼ ਸਟੱਫ ਸਾਰਾ ਮਿਲ ਜੂਗਾ। ਅਤੇ ਆਹ ਜਿਹੜਾ ਸਾਰਾ ਸਟੱਫ ਹੈ ਬਈ, ਆਹ ਰਾਜਸਥਾਨੀ ਅਤੇ ਗੁਜਰਾਤੀ ਸੀਗਾ। ਅਸੀਂ ਪੁ- ਪੁੱਛਿਆ ਸੀ ਇਹਨਾਂ ਤੋਂ ਬਾਈ, ਦੇਖਣ 'ਚ ਵੀ ਤੁਹਾਨੂੰ ਪਤਾ ਲੱਗ ਹੀ ਰਿਹਾ ਹੋਊਗਾ ਹੈ ਨਾ ਵੀ ਇਹ ਗੁਜਰਾਤੀ ਅਤੇ ਰਾਜਸਥਾਨੀ ਸਮਾਨ ਹੈ ਸਾਰਾ। ਅਤੇ ਆਹ ਇੱਧਰ ਬਈ ਵਾਲਾਂ ਵਾਲਾ ਜੁਗਾੜ ਜਿਹਾ ਪਿਆ ਹੈਗਾ, ਅਚਾਰ ਚੂਰ ਜਿਹੇ ਧਰੇ ਪਏ ਆ ਵਿੱਚ ਹੀ। ਅਤੇ ਅਸੀਂ ਅਗਲੀ ਮਾਰਕੀਟ 'ਚ ਵੜ ਗਏ, ਤੁਹਾਨੂੰ ਕੱਪੜੇ ਕੁੱਪੜੇ ਮਿਲ ਜਾਣਗੇ ਸੇਲ ਵਾਲੇ। ਵੈਸੇ ਕੋਈ ਖਾਸਾ ਵਧੀਆ ਨਹੀਂ ਹੁੰਦਾ ਸਮਾਨ ਇਹ ਕੱਪੜੇ ਕੁੱਪੜੇ ਵਾਲਾ। ਆਹ ਬਾਈ ਆਪਣੇ ਪੰਜਾਬੀ ਵੀਰ ਲਾਈ ਬੈਠੇ ਸੀ, ਮੈਨੂੰ ਦੋ ਤਿੰਨ ਚਾਰ ਪੰਜਾਬੀ ਦਿਸੇ ਜਿਹੜੇ ਆਪਣੇ ਸਮਾਨ ਲਾਈ ਬੈਠੇ ਸੀ ਯਾਰ। ਅਤੇ ਆਹ ਜਵੈਲਰੀ ਦਾ ਸਮਾਨ ਪਿਆ ਲੇਡੀਜ਼ ਦਾ, ਠੀਕ ਹੈ। ਆਹ ਦੇਖਾ ਪੰਜਾਬੀ ਭਾਈ ਆਪਣਾ ਲਾਈ ਬੈਠਾ ਇੱਧਰ ਸਮਾਨ। ਇੱਧਰ ਸਰ੍ਹੋਂ ਦਾ ਤੇਲ ਵਗੈਰਾ ਪਿਆ ਬਾਈ ਕੋਲੇ ਅਤੇ ਹੋਰ Khan peen ਵਾਲਾ ਸਮਾਨ ਜਿਹਾ ਪਿਆ ਸਾਰਾ, ਗੁੜ ਵਗੈਰਾ। ਅਤੇ ਬਾਈ ਪੰਜਾਬੀ ਬੰਦਿਆਂ ਦਾ ਸਮਾਨ ਲਿਆ ਕਰੋ, ਠੀਕ ਹੈ। ਬਾਕੀ ਸਾਰੇ ਇੱਥੇ ਪ੍ਰਵਾਸੀ ਸੀਗੇ। ਤਾਂ ਇਹ ਸੀ ਆਪਣਾ ਅੱਜ ਦਾ ਬਲੌਗ। ਆਪਾਂ ਮੇਲੇ ਦੇ ਵਿੱਚ ਹੋਰ ਵੀ ਘੁੰਮੇ, ਖਾਧਾ ਪੀਤਾ। ਜੇ ਤੁਹਾਨੂੰ ਵਧੀਆ ਲੱਗੇ ਤਾਂ ਆਪਾਂ ਤੁਹਾਨੂੰ ਅਗਲੇ ਬਲੌਗ 'ਚ ਦਿਖਾਵਾਂਗੇ। ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਅਤੇ ਚੈਨਲ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਐਵੇਂ ਹੀ ਵਧੀਆ ਵਧੀਆ ਤੁਹਾਨੂੰ ਬਲੌਗ ਦਿਖਾਉਂਦੇ ਰਵਾਂਗੇ ਅਤੇ ਵਧੀਆ ਵਧੀਆ ਸ਼ਾਰਟ ਦਿਖਾਉਂਦੇ ਰਵਾਂਗੇ ਬਾਈ। ਲਾਈਕ।